ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਵੀਰ ਦੇ ਘਰ ਵਿੱਚ ਬੜੀ ਜ਼ਿਆਦਾ ਗਰੀਬੀ ਸੀ। ਮਹਾਂਪੁਰਖਾਂ ਨੇ ਉਸ ਨੂੰ ਸੱਤ ਅੱਖਰਾਂ ਦਾ ਜਾਪ ਦਿੱਤਾ, ਨੇਮ ਦਿੱਤਾ। ਫਿਰ ਉਸ ਵੀਰ ਦੇ ਦਿਨ ਹੀ ਬਦਲ ਗਏ। ਨੌਕਰੀ, ਪੈਸਾ, ਜ਼ਮੀਨ ਜਾਇਦਾਦ ਦਾ ਵੀਰ ਮਾਲਕ ਬਣ ਗਿਆ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੇ ਉਸ ਵੀਰ ਦੀ ਹੱਡ ਬੀਤੀ ਜਾਣਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਵੀ ਹਮੇਸ਼ਾ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜੋ ਸਾਰੇ ਹੀ ਹਮੇਸ਼ਾ ਆਖਦੇ ਹਨ, ਸਾਡੇ ਘਰ ਵਿੱਚ ਪੈਸੇ ਦੀ ਤੰਗੀ ਦੂਰ ਹੀ ਨਹੀਂ ਹੁੰਦੀ। ਅਸੀਂ ਜਿੰਨੀ ਮਰਜ਼ੀ ਮਿਹਨਤ ਕਰ ਲਈਏ, ਜਿੰਨਾ ਮਰਜ਼ੀ ਕੰਮ ਧੰਦਾ ਕਰ ਲਈਏ, ਪਰ ਪੈਸੇ ਪੱਖੋਂ ਸਾਡਾ ਹੱਥ ਹਮੇਸ਼ਾ ਤੰਗ ਰਹਿੰਦਾ ਹੈ। ਤੇ ਆਖਦੇ ਹਨ, ਸਾਨੂੰ ਕੋਈ ਐਸਾ ਸ਼ਬਦ ਦੱਸੋ ਜਿਸ ਸ਼ਬਦ ਦੇ ਜਾਪ ਨਾਲ ਸਾਡੇ ਘਰ ਵਿੱਚ ਧਨ ਦੀ ਕਮੀ ਜਿਹੜੀ ਹੈ ਉਹ ਖਤਮ ਹੀ ਹੋ ਜਾਵੇ, ਧਨ ਆਉਣਾ ਸ਼ੁਰੂ ਹੋ ਜਾਵੇ। ਨਾਲ ਇਹ ਵੀ ਦੱਸ ਦੇਣਾ ਕਿ ਇਹ ਸ਼ਬਦ ਦਾ ਜਾਪ ਕਿੰਨਾ ਕਰਨਾ ਹੈ, ਕਿੰਨੇ ਦਿਨ ਜਾਪ ਕਰਨਾ ਹੈ। ਆਪਾਂ ਇਹ ਸਭ ਕੁਝ ਆਪਣੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਸੋ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਅੱਜ ਦੀ ਵੀਡੀਓ ਵਿੱਚ ਇੱਕ ਪੰਕਤੀ ਦੇ ਨਾਲ ਨਾਲ ਤੁਹਾਨੂੰ ਇੱਕ ਗਰੀਬ, ਜਿਹੜੀ ਕਿ ਇੱਕ ਸੱਚੀ ਘਟਨਾ ਹੈ, ਉਹ ਵੀ ਇੱਕ ਸੁਣਾਉਣ ਵਾਲੇ ਹਾਂ ਕਿ ਕਿਸ ਤਰ੍ਹਾਂ ਉਸ ਵੀਰ ਦੀ ਗਰੀਬੀ ਜੜ੍ਹੋਂ ਕੱਟੀ ਗਈ, ਜਿਹਦੇ ਘਰ ਦੇ ਵਿੱਚ ਰੋਟੀ ਵੀ ਕਈ ਵਾਰ ਨਹੀਂ ਸੀ ਪੱਕਦੀ, ਉਹ ਜ਼ਮੀਨ ਜਾਇਦਾਦ ਦਾ ਮਾਲਕ ਬਣ ਗਿਆ। ਪਰ ਕਿੰਜ ਬਣਿਆ, ਇਹ ਸਾਰੀ ਗੱਲਬਾਤ ਆਪਾਂ ਤੁਹਾਨੂੰ ਦੱਸਣ ਵਾਲੇ ਹਾਂ। ਉਸ ਵੀਰ ਨੂੰ ਇੱਕ ਮਹਾਂਪੁਰਖ ਜੀ ਨੇ ਪੰਕਤੀ ਦੱਸੀ, ਜਿਸ ਪੰਕਤੀ ਦਾ ਜਾਪ ਕਰਕੇ ਉਸ ਵੀਰ ਦੀ ਗਰੀਬੀ ਜਿਹੜੀ ਸੀ ਦੂਰ ਹੋ ਗਈ। ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿਓ। ਜਦੋਂ ਵੀ ਅਸੀਂ ਕਰਦੇ ਹਾਂ, ਗੁਰੂ ਚਰਨਾਂ ਨਾਲ ਜੁੜ ਜਾਂਦੇ ਹਾਂ। ਭਾਵੇਂ ਅਸੀਂ ਕਿਸੇ ਦੁਨਿਆਵੀ ਸੁੱਖ ਪਦਾਰਥ ਦੀ ਪ੍ਰਾਪਤੀ ਦੇ ਲਈ ਹੀ ਪਾਠ ਕਰਨਾ ਸ਼ੁਰੂ ਕਰ ਦਈਏ, ਸ਼ਬਦ ਜਾਪ ਕਰਨਾ ਸ਼ੁਰੂ ਕਰ ਦਈਏ, ਜਾਂ ਫਿਰ ਜ਼ਿੰਦਗੀ ਵਿੱਚ ਕੋਈ ਦੁੱਖ ਦੀ ਘੜੀ ਆ ਗਈ ਹੋਵੇ, ਕੋਈ ਮੁਸ਼ਕਿਲ ਦੀ ਘੜੀ ਆ ਗਈ ਹੋਵੇ, ਉਹਦੇ ਵਿੱਚੋਂ ਬਾਹਰ ਆਉਣ ਦੇ ਲਈ ਅਸੀਂ ਗੁਰਬਾਣੀ ਦਾ ਪਾਠ ਕਰਦੇ ਹਾਂ, ਸ਼ਬਦ ਜਾਪ ਕਰਦੇ ਹਾਂ। ਕਦੇ ਵੀ ਮਨ ਦੇ ਵਿੱਚ ਇਹ ਭਾਵਨਾ ਬਣਾ ਕੇ ਪਾਠ ਸ਼ੁਰੂ ਨਹੀਂ ਕਰਨਾ ਚਾਹੀਦਾ ਕਿ ਸਾਨੂੰ ਕਿੰਨੇ ਦਿਨ ਕਰਨਾ ਪਵੇਗਾ, ਜਾਂ ਕਦੇ ਵੀ ਕਿਸੇ ਨੂੰ ਇਹ ਨਹੀਂ ਪੁੱਛਣਾ ਚਾਹੀਦਾ ਕਿ ਅਸੀਂ ਇਹ ਪਾਠ ਕਿੰਨੇ ਦਿਨ ਕਰੀਏ, ਬਲਕਿ ਸਾਡੇ ਮਨ ਦੀ ਭਾਵਨਾ ਇਹ ਹੋਣੀ ਚਾਹੀਦੀ ਹੈ ਕਿ ਸਾਡੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਇਹੋ ਹੋਣੀ ਚਾਹੀਦੀ ਹੈ, ਸੱਚੇ ਪਾਤਸ਼ਾਹ, ਜੇਕਰ ਅਸੀਂ ਤੁਹਾਡੇ ਅੱਗੇ ਅਰਦਾਸ ਬੇਨਤੀ ਕੀਤੀ ਹੈ ਤੇ ਤੁਸੀਂ ਤਰਥ ਤੇ ਤੁਸੀਂ ਤਰਸ ਖਾ ਕੇ ਇਹ ਕਿਰਪਾ ਜ਼ਰੂਰ ਕਰੋਗੇ, ਮੇਰੇ ਤੋਂ ਇਹ ਸੇਵਾ ਜ਼ਰੂਰ ਲਓਗੇ। ਸੱਚੇ ਪਾਤਸ਼ਾਹ ਜੀ, ਹੁਣ ਸੇਵਾ ਮੇਰਾ ਇਹ ਨੇਮ ਆਖਰੀ ਸਵਾਸਾਂ ਤੱਕ ਤੁਹਾਡੇ ਨਾਲ ਨਿਭ ਜਾਵੇ। ਭਾਵ ਕਿ ਜੋ ਵੀ ਪਾਠ ਤੁਸੀਂ ਕਰਨਾ ਸ਼ੁਰੂ ਕਰ ਦਿੱਤਾ ਹੈ, ਕਿਸੇ ਸ਼ਬਦ ਦਾ ਜਾਪ ਕਰਨਾ ਸ਼ੁਰੂ ਕੀਤਾ ਹੈ, ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਇਹੀ ਮੰਗਣਾ ਹੈ ਕਿ ਹੇ ਸੱਚੇ ਪਾਤਸ਼ਾਹ, ਮੇਰਾ ਇਹ ਨੇਮ ਬਣ ਜਾਵੇ, ਨਿੱਤ ਦਾ ਆਖਰੀ ਸਵਾਸਾਂ ਤੱਕ ਨਿਭ ਜਾਵੇ। ਅਸੀਂ ਇਹ ਭਾਵਨਾ ਬਣਾ ਕੇ ਗੁਰਬਾਣੀ ਦਾ ਪਾਠ ਕਰਾਂਗੇ, ਆਪਣੇ ਗੁਰੂ ਨੂੰ ਯਾਦ ਕਰਾਂਗੇ, ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਾਂਗੇ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਉੱਤੇ ਬਹੁਤ ਛੇਤੀ ਤਰਸ ਕਰ ਲੈਣਗੇ। ਵਾਹਿਗੁਰੂ ਜੀ ਬੜੇ ਦਿਆਲੂ ਹਨ, ਕਿਰਪਾਲੂ ਹਨ ਅਤੇ ਮਿਹਰਬਾਨ ਹਨ। ਉਹਨਾਂ ਦੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਅਸੀਂ ਹੀ ਬੇਸ਼ੁਕਰੇ ਹਾਂ। ਸਾਨੂੰ ਜਦੋਂ ਕੋਈ ਵੀ ਚੀਜ਼ ਦੀ ਪ੍ਰਾਪਤੀ ਹੋ ਜਾਂਦੀ ਹੈ ਜਾਂ ਫਿਰ ਜ਼ਿੰਦਗੀ ਵਿੱਚ ਆਇਆ ਦੁੱਖ ਨਿਕਲ ਜਾਂਦਾ ਹੈ, ਨਾਲ ਦੇ ਨਾਲ ਅਸੀਂ ਉਹ ਸੁੱਖ ਦੇਣ ਵਾਲੇ ਦਾਤੇ ਨੂੰ ਭੁੱਲ ਜਾਂਦੇ ਹਾਂ। ਗੁਰਬਾਣੀ ਦਾ ਪਾਠ ਕਰਕੇ, ਸ਼ਬਦ ਜਾਪ ਕਰਕੇ ਸੁੱਖ ਪਦਾਰਥ ਮੰਗਣੇ ਗਲਤ ਨਹੀਂ, ਪਰ ਸੁੱਖ ਪਦਾਰਥ ਮਿਲਣ ਪਿੱਛੋਂ ਆਪਣੇ ਗੁਰੂ ਨੂੰ ਭੁੱਲ ਜਾਣਾ ਬਹੁਤ ਵੱਡੀ ਗਲਤੀ ਹੈ। ਜਿਹੜੇ ਭੁੱਲ ਜਾਂਦੇ ਹਨ ਉਹਨਾਂ ਨੂੰ ਬੇਸ਼ੁਕਰੇ ਕਿਹਾ ਜਾਂਦਾ ਹੈ ਅਤੇ ਬੇਸ਼ੁਕਰੇ ਬੰਦੇ ਨੂੰ ਕਿਤੇ ਵੀ ਢੋਈ ਨਹੀਂ ਮਿਲਦੀ। ਬੇਸ਼ੁਕਰਾ ਬੰਦਾ ਧਰਤੀ ਦਾ ਸਭ ਤੋਂ ਵੱਡਾ ਭਾਰ ਹੈ, ਤਾਂ ਇਸ ਕਰਕੇ ਕਦੇ ਵੀ ਬੇਸ਼ੁਕਰੇ ਨਹੀਂ ਬਣਨਾ ਚਾਹੀਦਾ। ਹਮੇਸ਼ਾ ਮਾਲਕ ਦੇ ਸ਼ੁਕਰਾਨੇ ਵਿੱਚ ਰਹਿਣਾ ਚਾਹੀਦਾ ਹੈ। ਜਦੋਂ ਅਸੀਂ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਵਾਹਿਗੁਰੂ ਜੀ ਸਾਡੇ ਤੇ ਤਰਸ ਖਾ ਕੇ ਸਾਡੀ ਜ਼ਿੰਦਗੀ ਬਦਲ ਦਿੰਦੇ ਹਨ। ਤੁਸੀਂ ਇਹ ਦਾਤ, ਇਹ ਸੇਵਾ ਮੈਨੂੰ ਬਖਸ਼ੀ, ਵਾਹਿਗੁਰੂ ਜੀ ਦੇ ਅੱਗੇ ਹਮੇਸ਼ਾ ਅਰਦਾਸ ਕਰੋ। ਭਾਵੇਂ ਜ਼ਿੰਦਗੀ ਵਿੱਚ ਆਵੇ ਦੁੱਖ ਕਰਕੇ ਅਸੀਂ ਗੁਰੂ ਦੇ ਚਰਨਾਂ ਨਾਲ ਜੁੜੇ ਹਾਂ, ਉਸ ਦੁੱਖ ਦੇ ਲਈ ਵੀ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਹੇ ਮਾਲਕਾ, ਤੁਹਾਡਾ ਸ਼ੁਕਰ ਹੈ, ਇਹ ਦੁੱਖ ਜ਼ਿੰਦਗੀ ਵਿੱਚ ਆਇਆ ਜਿਹੜਾ ਦੁੱਖ ਸਾਨੂੰ ਤੁਹਾਡੇ ਚਰਨਾਂ ਨਾਲ ਜੋੜ ਗਿਆ। ਸੱਚ ਕਰਕੇ ਜਾਣਿਓ, ਜਦੋਂ ਇਹ ਭਾਵਨਾ ਬਣ ਗਈ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਸਦਾ ਲਈ ਤੁਹਾਡੇ ਤੇ ਮਿਹਰਬਾਨ ਹੋ ਜਾਣਗੇ। ਸਾਡੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਅੰਗ ਸੰਗ ਸਾਡੇ ਸਹਾਈ ਹੋ ਜਾਣਗੇ। ਸਾਨੂੰ ਆਪਣੇ ਪਾਤਸ਼ਾਹ ਆਪਣੇ ਅੰਗ ਸੰਗ ਦਿਸਣੇ ਵੀ ਸ਼ੁਰੂ ਹੋ ਜਾਣੇ ਹਨ। ਫਿਰ ਮਨ ਦੇ ਡਰ, ਭੈ, ਚਿੰਤਾ ਸਭ ਕੁਝ ਤੋਂ ਅਸੀਂ ਮੁਕਤ ਹੋ ਜਾਣਾ ਹੈ। ਇਹ ਬੇਨਤੀ ਜ਼ਰੂਰ ਪ੍ਰਵਾਨ ਕਰਨੀ ਕਿ ਜਿਹੜਾ ਵੀ ਨੇਮ ਇੱਕ ਵਾਰ ਸ਼ੁਰੂ ਕਰ ਲਿਆ ਉਹਨੂੰ ਛੱਡਣਾ ਨਹੀਂ, ਸਗੋਂ ਵਧਾਉਣਾ ਚਾਹੀਦਾ ਹੈ। ਹੁਣ ਗੱਲ ਕਰਦੇ ਹਾਂ ਆਪਾਂ ਉਸ ਸਾਖੀ ਦੇ ਬਾਰੇ ਜਿਹੜੀ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਕਿਸ ਤਰ੍ਹਾਂ ਇੱਕ ਵੀਰ ਦੀ ਜ਼ਿੰਦਗੀ ਬਦਲ ਗਈ। ਕਹਿੰਦੇ ਇਹ ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਅਠਾਰਾਂ ਸੌ ਉਨਾਨਵੇਂ ਈਸਵੀ ਦੀ ਗੱਲ ਹੈ ਕਿ ਉਸ ਸਮੇਂ ਇੱਕ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਹੋਇਆ ਕਰਦੇ ਸਨ। ਕਹਿੰਦੇ ਉਹ ਇੱਕ ਵਾਰ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਕਥਾ ਕੀਰਤਨ ਦੇ ਲਈ ਪ੍ਰਚਾਰ ਕਰਨ ਗਏ।
ਕਹਿੰਦੇ ਉੱਥੇ ਬਹੁਤ ਸਾਰੀਆਂ ਸੰਗਤਾਂ ਨੇ ਪਿਆਰ ਦੇ ਨਾਲ ਮਹਾਂਪੁਰਖਾਂ ਦੇ ਬਚਨ ਸੁਣੇ। ਮਹਾਂਪੁਰਖ ਵੀ ਜਦੋਂ ਪ੍ਰਵਚਨ ਕਰਦੇ ਤਾਂ ਉੱਥੋਂ ਫਿਰ ਜਦੋਂ ਜਾਣ ਲੱਗੇ ਤੇ ਕਹਿੰਦੇ ਇੱਕ ਮੁਸਲਮਾਨ ਵੀਰ ਬਾਬਾ ਜੀ ਦੇ ਸਾਹਮਣੇ ਹੱਥ ਜੋੜ ਕੇ ਖਲੋ ਗਿਆ, ਬੇਨਤੀ ਕਰਨ ਲੱਗਾ ਤੇ ਕਹਿਣ ਲੱਗਾ, ਬਾਬਾ ਜੀ ਮਨ ਬਹੁਤ ਜ਼ਿਆਦਾ ਦੁਖੀ ਹੈ, ਤੁਹਾਡੇ ਬਚਨ ਸੁਣੇ ਹਨ, ਮਨ ਨੂੰ ਸ਼ਾਂਤੀ ਮਿਲੀ ਹੈ। ਬਾਬਾ ਜੀ ਤੁਸੀਂ ਮੇਰੇ ਤੇ ਤਰਸ ਕਰੋ, ਦਇਆ ਕਰੋ, ਮੈਨੂੰ ਕੋਈ ਰਾਹ ਦਿਖਾਓ, ਮੈਂ ਆਪਣੀ ਜ਼ਿੰਦਗੀ ਵਿੱਚ ਬੜਾ ਜ਼ਿਆਦਾ ਦੁਖੀ ਹਾਂ। ਕਹਿੰਦੇ ਇਹ ਸਾਰੀਆਂ ਗੱਲਾਂ ਉਸ ਮੁਸਲਮਾਨ ਵੀਰ ਨੇ ਬਾਬਾ ਜੀ ਦੇ ਨਾਲ ਹਿੰਦੀ ਵਿੱਚ ਕਰਨੀਆਂ ਸ਼ੁਰੂ ਕਰ ਦਿੱਤੀਆਂ। ਬਾਬਾ ਜੀ ਨੇ ਪੁੱਛਿਆ ਕਿ ਭਾਈ ਤੈਨੂੰ ਕੀ ਦੁੱਖ ਹੈ? ਉਸ ਵੀਰ ਨੇ ਦੱਸਿਆ ਕਿ ਮੈਂ ਬੜਾ ਜ਼ਿਆਦਾ ਗਰੀਬ ਹਾਂ, ਮੰਗ ਕੇ ਖਾਣ ਵਾਲਾ ਹਾਲ ਹੋਇਆ ਪਿਆ ਹੈ ਤੇ ਮੈਂ ਮੰਗ ਕੇ ਖਾਣਾ ਨਹੀਂ ਚਾਹੁੰਦਾ। ਬਾਬਾ ਜੀ ਮੈਂ ਮਿਹਨਤ ਕਰਨੀ ਚਾਹੁੰਦਾ ਹਾਂ। ਮੈਂ ਕਈ ਥਾਵਾਂ ਤੇ ਕੰਮ ਦਾ ਪਤਾ ਕੀਤਾ ਪਰ ਮੈਨੂੰ ਕਿਸੇ ਕੋਲ ਕੋਈ ਚੰਗਾ ਕੰਮ ਨਹੀਂ ਸੀ ਮਿਲਦਾ। ਜਿੱਥੇ ਵੀ ਮੈਨੂੰ ਮਾੜਾ ਮੋਟਾ ਕੰਮ ਮਿਲਦਾ ਮੈਂ ਕਰ ਲੈਂਦਾ ਹਾਂ, ਜਿਹਦੇ ਨਾਲ ਮੈਨੂੰ ਥੋੜ੍ਹੇ ਬਹੁਤ ਪੈਸੇ ਮਿਲਦੇ ਹਨ। ਉਹਨਾਂ ਪੈਸਿਆਂ ਦੇ ਨਾਲ ਦੋ ਵੇਲੇ ਦੀ ਰੋਟੀ ਸਾਨੂੰ ਨਸੀਬ ਹੁੰਦੀ ਹੈ। ਹੁਣ ਤਾਂ ਹਾਲਾਤ ਐਦਾਂ ਦੇ ਬਣ ਗਏ ਹਨ ਕਿ ਕਈ ਦਿਨ ਹੋ ਗਏ ਕੋਈ ਕੰਮ ਹੀ ਨਹੀਂ ਮਿਲਿਆ। ਅਸੀਂ ਦੋ ਤਿੰਨ ਦਿਨ ਤੋਂ ਭੁੱਖੇ ਸਾਂ। ਕਿਸੇ ਮਹਾਂਪੁਰਖ ਪਿਆਰੇ ਨੇ ਸਾਨੂੰ ਇਹ ਗੁਰਦੁਆਰਾ ਸਾਹਿਬ ਭੇਜ ਦਿੱਤਾ। ਇਹ ਗੁਰਦੁਆਰਾ ਸਾਹਿਬ ਦੇ ਵਿੱਚ ਸਾਨੂੰ ਚਾਰ ਦਿਨ ਦੇ ਲਈ ਕਮਰਾ ਮਿਲ ਗਿਆ। ਹੁਣ ਚਾਰ ਦਿਨ ਅਸੀਂ ਇੱਥੇ ਸੌਖੇ ਰਹਿ ਲਵਾਂਗੇ, ਭੋਜਨ ਪ੍ਰਸ਼ਾਦਾ ਵੀ ਮਿਲ ਜਾਂਦਾ ਹੈ, ਪਰ ਚਾਰ ਦਿਨਾਂ ਦੇ ਬਾਅਦ ਸਾਡਾ ਕੀ ਹੋਵੇਗਾ, ਇਹੀ ਸੋਚ ਕੇ ਮੇਰੀ ਚਿੰਤਾ ਵੱਧ ਰਹੀ ਹੈ। ਕਹਿੰਦੇ ਉਹਨਾਂ ਨੇ ਹਿੰਦੀ ਵਿੱਚ ਕਿਹਾ ਕਿ ਹੇ ਅੱਲਾ ਕੇ ਬੰਦੇ, ਮੇਰੀ ਵੀ ਮਦਦ ਕਰ ਦੇ। ਕਹਿੰਦੇ ਮਹਾਂਪੁਰਖਾਂ ਨੇ ਕਿਹਾ, ਭਾਈ ਤੂੰ ਸਾਡੇ ਤੋਂ ਮਦਦ ਚਾਹੁੰਦਾ, ਅਸੀਂ ਤੇਰੀ ਕੀ ਮਦਦ ਕਰ ਸਕਦੇ ਹਾਂ? ਕਹਿੰਦੇ ਉਹ ਮੁਸਲਮਾਨ ਵੀਰ ਜੀ ਨੇ ਕਿਹਾ, ਬਾਬਾ ਜੀ ਮੁਝੇ ਵੀ ਕੋਈ ਐਸਾ ਕਲਮ ਲਿਖ ਕੇ ਦੋ ਜਿਸਕੇ ਸਾਥ ਮੇਰੇ ਵੀ ਦੁੱਖ ਦਰਦ ਦੂਰ ਹੋ ਜਾਏਂ। ਬਾਬਾ ਜੀ ਨੇ ਕਿਹਾ, ਠੀਕ ਹੈ ਭਾਈ, ਅਸੀਂ ਤੈਨੂੰ ਇੱਕ ਐਸਾ ਕਲਮ ਦਿੰਦੇ ਹਾਂ, ਭਾਵ ਕਿ ਕਲਾਮ ਦਿੰਦੇ ਹਾਂ, ਗੁਰਬਾਣੀ ਦਾ ਇੱਕ ਐਸੀ ਪੰਕਤੀ ਦਾ ਜਾਪ ਦਿੰਦੇ ਹਾਂ ਜਿਹਦੇ ਕਰਨ ਨਾਲ ਤੇਰੇ ਸਾਰੇ ਦੁੱਖ ਦੂਰ ਹੋ ਜਾਣਗੇ, ਤੇਰੀ ਗਰੀਬੀ ਕੱਟੀ ਜਾਵੇਗੀ। ਨਾਲ ਹੀ ਬਾਬਾ ਜੀ ਨੇ ਕਿਹਾ, ਭਾਈ ਤੈਨੂੰ ਇਹ ਕਲਾਮ ਇਸ ਕਰਕੇ ਦੇਣ ਲੱਗਿਆ ਕਿਉਂਕਿ ਤੇਰੀ ਇਹ ਗੱਲ ਸਾਨੂੰ ਬੜੀ ਚੰਗੀ ਲੱਗੀ ਕਿ ਤੂੰ ਕਿਹਾ ਮੈਂ ਮੰਗ ਕੇ ਨਹੀਂ ਖਾਣਾ ਚਾਹੁੰਦਾ, ਮੈਂ ਮਿਹਨਤ ਕਰਕੇ ਰੋਟੀ ਕਮਾਉਣੀ ਚਾਹੁੰਦਾ, ਇਸ ਕਰਕੇ ਅਸੀਂ ਤੈਨੂੰ ਇਹ ਪੰਕਤੀ ਦੇਣ ਲੱਗੇ ਹਾਂ। ਕਹਿੰਦੇ ਬਾਬਾ ਜੀ ਨੇ ਪੈਨ ਦੇ ਨਾਲ ਕਾਗਜ਼ ਮੰਗਵਾਇਆ ਤੇ ਉਹਦੇ ਉੱਪਰ ਗੁਰਬਾਣੀ ਦੀ ਇੱਕ ਪੰਕਤੀ ਲਿਖ ਕੇ ਦਿੱਤੀ, sukhmani sahib ਜੀ ਦੀ ਬਾਣੀ ਦੀ ਇੱਕ ਪੰਕਤੀ ਲਿਖ ਕੇ ਦੇ ਦਿੱਤੀ। ਇਹ ਪੰਕਤੀ ਆਪਾਂ ਤੁਹਾਨੂੰ ਬਾਅਦ ਵਿੱਚ ਦੱਸਦੇ ਹਾਂ, ਪਹਿਲਾਂ ਤੁਸੀਂ ਸਾਰੀ ਗੱਲ ਧਿਆਨ ਨਾਲ ਸੁਣਿਓ, ਕਿਉਂਕਿ ਕਈ ਵਾਰੀ ਕੀ ਹੁੰਦਾ ਹੈ, ਜਦੋਂ ਸਾਨੂੰ ਪੰਕਤੀ ਬਾਰੇ ਪਤਾ ਲੱਗ ਜਾਵੇ, ਗੁਰਬਾਣੀ ਦਾ ਪਾਠ ਬਾਰੇ ਪਤਾ ਲੱਗ ਜਾਵੇ, ਅਸੀਂ ਵੀਡੀਓ ਨੂੰ ਅੱਧ ਵਿਚਾਲੇ ਹੀ ਛੱਡ ਦਿੰਦੇ ਹਾਂ, ਅਗਲੀ ਗੱਲ ਸੁਣਦੇ ਹੀ ਨਹੀਂ। ਤੇ ਕਹਿੰਦੇ ਕਿ ਬਾਬਾ ਜੀ ਨੇ ਉਸ ਨੂੰ ਪੰਕਤੀ ਲਿਖ ਕੇ ਦਿੱਤੀ ਕਿ ਭਾਈ ਇਹ ਪੰਕਤੀ ਨਾ ਤੂੰ ਦਿਨ ਰਾਤ ਜਪਦਾ ਰਹੀਂ, ਜਪਣਾ ਨਾ ਛੱਡੀਂ, ਗੁਰੂ ਨਾਨਕ ਪਾਤਸ਼ਾਹ ਤੇਰੇ ਤੇ ਕਿਰਪਾ ਕਰਨਗੇ, ਤੇਰੀ ਜ਼ਿੰਦਗੀ ਦੇ ਸਾਰੇ ਦੁੱਖ ਦਰਦ ਦੂਰ ਕਰਨਗੇ।
ਕਹਿੰਦੇ ਉਸ ਮੁਸਲਮਾਨ ਵੀਰ ਨੇ ਉਹ ਪੰਕਤੀ ਨੂੰ ਪੜ੍ਹਿਆ ਤੇ ਯਾਦ ਕਰ ਲਿਆ। ਦਿਨ ਰਾਤ ਉਸ ਪੰਕਤੀ ਨੂੰ ਜਪਣਾ ਸ਼ੁਰੂ ਕਰ ਦਿੱਤਾ। ਚਾਰ ਦਿਨ ਦੇ ਲਈ ਗੁਰਦੁਆਰਾ ਸਾਹਿਬ ਵਿੱਚ ਸੀ। ਉਹਦੇ ਸਿਰ ਤੇ ਛੱਤ ਵੀ ਨਹੀਂ ਸੀ, ਖਾਣ ਨੂੰ ਭੋਜਨ ਵੀ ਨਹੀਂ ਸੀ। ਕਹਿੰਦੇ ਉਹਨੇ ਖੂਬ ਨਾਮ ਜਪਿਆ। ਹੁਣ ਜਦੋਂ ਚੌਥਾ ਦਿਨ ਆਇਆ, ਕਮਰਾ ਛੱਡਣਾ ਪਿਆ। ਇਸ ਕਰਕੇ ਪੂਰਾ ਪਰਿਵਾਰ, ਮੁਸਲਮਾਨ ਵੀਰ ਖੁਦ ਵੀ ਬੜੀ ਚਿੰਤਾ ਵਿੱਚ ਸੀ। ਹੁਣ ਚਾਰ ਦਿਨ ਤਾਂ ਸੌਖੇ ਬੀਤ ਗਏ ਹਨ, ਹੁਣ ਕਮਰਾ ਛੱਡਣਾ ਪੈਣਾ ਹੈ। ਹੁਣ ਕਿੱਥੇ ਜਾਵਾਂਗੇ, ਕਿੱਥੇ ਰਵਾਂਗੇ, ਕੀ ਖਾਵਾਂਗੇ, ਕੀ ਪੀਵਾਂਗੇ? ਪਰ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਐਸੀ ਮਿਹਰ ਹੋਈ, ਇੱਕ ਸੂਬੇਦਾਰ ਉਹਨਾਂ ਦੇ ਕੋਲ ਆ ਕੇ ਕਹਿਣ ਲੱਗਾ, ਭਾਈ ਮੈਨੂੰ ਕੰਮ ਦੇ ਲਈ ਇੱਕ ਬੰਦਾ ਚਾਹੀਦਾ, ਕੀ ਤੂੰ ਮੇਰੇ ਕੋਲ ਨੌਕਰੀ ਕਰੇਂਗਾ? ਕਹਿੰਦੇ ਨੌਕਰੀ ਦਾ ਨਾਮ ਸੁਣ ਕੇ ਮਨੁੱਖ ਜਿਹੜਾ ਸੀ ਉਸਦੀ ਖੁਸ਼ੀ ਦਾ ਠਿਕਾਣਾ ਨਾ ਰਿਹਾ, ਕਿਉਂਕਿ ਜਿੱਥੇ ਕੰਮ ਮੰਗਣ ਦੇ ਲਈ ਜਾਂਦਾ ਸੀ ਉੱਥੇ ਉਹਨੂੰ ਥੋੜ੍ਹਾ ਬਹੁਤ ਹੀ ਕੰਮ ਮਿਲਦਾ ਸੀ। ਹੁਣ ਕੰਮ ਉਸਨੂੰ ਖੁਦ ਆਪ ਲੈਣ ਆਇਆ ਹੈ। ਕਹਿੰਦੇ ਉਹਦਾ ਵਿਸ਼ਵਾਸ ਗੁਰਬਾਣੀ ਦੀ ਪੰਕਤੀ ਤੇ ਹੋਰ ਵੱਧ ਗਿਆ। ਉਸਨੇ ਸਮਝ ਲਿਆ ਕਿ ਪਰਮਾਤਮਾ ਦੀ ਕਿਰਪਾ ਹੋ ਗਈ। ਉਸ ਸੂਬੇਦਾਰ ਭਰਾ ਨੇ ਉਸ ਨੂੰ ਹਾਂ ਕਰ ਦਿੱਤੀ ਤੇ ਕਿਹਾ, ਮੇਰੇ ਨਾਲ ਚੱਲੋ। ਉਹਨੂੰ ਆਪਣੇ ਘਰੇ ਲੈ ਗਿਆ। ਘਰੇ ਜਾ ਕੇ ਉਸ ਨੂੰ ਖੇਤਾਂ ਦੇ ਵਿੱਚ ਕਮਰਾ ਦੇ ਦਿੱਤਾ, ਰਹਿਣ ਸਹਿਣ ਲਈ ਸਾਰਾ ਸੁੱਖ ਸਹੂਲਤਾਂ ਦੇ ਦਿੱਤੀਆਂ ਤੇ ਉਸ ਨੂੰ ਕਿਹਾ, ਉਹਦੇ ਖੇਤਾਂ ਦੇ ਵਿੱਚ ਜਿਹੜੇ ਮਜ਼ਦੂਰ ਕੰਮ ਕਰਦੇ ਹਨ ਨਾ, ਬਸ ਤੂੰ ਉਹਨਾਂ ਦਾ ਧਿਆਨ ਰੱਖਣਾ ਹੈ, ਉਹਨਾਂ ਤੋਂ ਕੰਮ ਕਰਵਾਉਣਾ ਹੈ, ਫਸਲ ਵਢਾਉਣੀ ਹੈ ਤੇ ਬਿਜਾਉਣੀ ਹੈ। ਉਹ ਜਿਹੜਾ ਵੀਰ ਸੀ ਬੜਾ ਖੁਸ਼ ਹੋਇਆ ਤੇ ਨੌਕਰੀ ਸਵੀਕਾਰ ਕੀਤੀ। ਸੂਬੇਦਾਰ ਨੇ ਕਿਹਾ, ਮੈਂ ਤੈਨੂੰ ਵੇਖ ਕਿੰਨਾ ਸੋਹਣਾ ਘਰ ਬਣਾ ਕੇ ਦਿੱਤਾ ਹੈ। ਪਰ ਉਸ ਮੁਸਲਮਾਨ ਵੀਰ ਨੇ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਨਾ ਛੱਡਿਆ ਤੇ ਨਾ ਹੀ ਪੰਕਤੀ ਦਾ ਨੇਮ ਛੱਡਿਆ, ਸਗੋਂ ਹੋਰ ਨੇਮ ਵਧਾ ਲਿਆ। ਉਸ ਵੀਰ ਨੇ ਖੇਤਾਂ ਵਿਚਲੇ ਮਜ਼ਦੂਰਾਂ ਦੇ ਕੰਮ ਨੂੰ ਧਿਆਨ ਰੱਖਣਾ ਸ਼ੁਰੂ ਕਰ ਦਿੱਤਾ ਤੇ ਪੰਕਤੀਆਂ ਦਾ ਜਾਪ ਵੀ ਕਰਦੇ ਰਹਿਣਾ। ਇਸ ਵਾਰ ਉਸ ਸੂਬੇਦਾਰ ਦੀ ਫਸਲ ਜਿਹੜੀ ਸੀ ਦੁੱਗਣੀ ਤਿੱਗਣੀ ਹੋਈ, ਮੁਨਾਫਾ ਵੀ ਦੁੱਗਣਾ ਤਿੱਗਣਾ ਹੋਇਆ। ਉਹ ਸੂਬੇਦਾਰ ਵੀਰ ਵੀ ਬੜਾ ਖੁਸ਼ ਹੋਇਆ ਤੇ ਉਸਨੇ ਉਸਦੀ ਤਨਖਾਹ ਵਧਾ ਦਿੱਤੀ। ਹੋਰ ਸਮਾਂ ਪਿਆ, ਇਹ ਜ਼ਮੀਨ ਉਸੇ ਨੂੰ ਹੀ ਠੇਕੇ ਤੇ ਦੇ ਦਿੱਤੀ ਕਿ ਜਿਉਂ-ਜਿਉਂ ਸਮਾਂ ਬੀਤਦਾ ਗਿਆ, ਨਿਯਮ ਵੀ ਵੱਧਦਾ ਗਿਆ। ਉਹ ਪਿੰਡ ਦਾ ਸਭ ਤੋਂ ਅਮੀਰ ਬੰਦਾ ਬਣ ਚੁੱਕਾ ਸੀ, ਕਿਉਂਕਿ ਉਹੀ ਉਸ ਸੂਬੇਦਾਰ ਵੀਰ ਦੀ ਜ਼ਮੀਨ ਠੇਕੇ ਤੇ ਲੈਂਦਾ ਸੀ ਤੇ ਖੂਬ ਮਿਹਨਤ ਕਰਦਾ ਸੀ ਤੇ ਜਦੋਂ ਵੀ ਪੈਲੀਆਂ ਦੇ ਵਿੱਚ ਕੰਮ ਕਰਦਾ ਸੀ ਤਾਂ ਉਸੇ ਹੀ ਪੰਕਤੀ ਦਾ ਜਾਪ ਕਰਦਾ ਸੀ। ਉਹ ਇੱਕ ਸਮੇਂ ਤਾਂ ਸ਼ਾਹੂਕਾਰ ਬਣ ਗਿਆ। ਉਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਉਸ ਉੱਪਰ ਹੁਣ ਪੂਰੀ ਮਿਹਰ ਹੋ ਚੁੱਕੀ ਸੀ। ਉਸਨੇ ਕਿਹਾ ਪਰਮਾਤਮਾ ਨੂੰ, ਹੇ ਪਰਮਾਤਮਾ, ਮੇਰੇ ਘਰੋਂ ਗਰੀਬੀ ਪੂਰੀ ਤਰ੍ਹਾਂ ਪੱਟੀ ਗਈ ਹੈ, ਪਿੰਡ ਦਾ ਸ਼ਾਹੂਕਾਰ ਸਰਪੰਚ ਬਣ ਗਿਆ ਹਾਂ। ਬਾਬਾ ਜੀ ਮੇਰੇ ਤੇ ਇੱਕ ਹੋਰ ਕਿਰਪਾ ਕਰੋ, ਮੈਨੂੰ ਹੁਣ ਕੋਈ ਐਸਾ ਕਲਾਮ ਦੱਸੋ ਜਿਹੜਾ ਮਰਨ ਤੋਂ ਬਾਅਦ ਵੀ ਮੇਰੇ ਕੰਮ ਆਵੇ, ਮਰਨ ਤੋਂ ਬਾਅਦ ਵੀ ਮੈਨੂੰ ਕੋਈ ਡਰ ਭੈ ਨਾ ਰਹੇ। ਬਾਬਾ ਜੀ ਬੜੇ ਖੁਸ਼ ਹੋਏ ਤੇ ਬਾਬਾ ਜੀ ਕਹਿੰਦੇ, ਇਹ ਅਵਸਥਾ ਕਿਸੇ ਕਿਸੇ ਨੂੰ ਮਿਲਦੀ ਹੈ, ਬਹੁਤੀ ਦੁਨੀਆ ਸੁੱਖ ਪਦਾਰਥ ਤੱਕ ਸੀਮਤ ਰਹਿ ਗਈ ਹੈ। ਕਿਉਂਕਿ ਉਹੀ ਬਾਬਾ ਜੀ ਉਸ ਪਿੰਡ ਦੇ ਵਿੱਚ ਆਏ ਹੋਏ ਸਨ, ਉੱਥੇ ਵੀ ਕਥਾ ਵਿਚਾਰ ਕਰ ਰਹੇ ਸਨ ਤੇ ਇਹਨੂੰ ਬੜੀ ਖੁਸ਼ੀ ਹੋਈ ਕਿ ਬਾਬਾ ਜੀ ਮੇਰੇ ਪਿੰਡ ਵੀ ਪਹੁੰਚੇ ਹਨ।
ਫਿਰ ਉਹਨਾਂ ਨੇ ਜਿਹੜੀਆਂ ਪੰਕਤੀਆਂ ਕਿਹਾ ਕਿ ਤੈਨੂੰ ਪਹਿਲਾਂ ਦੱਸੀਆਂ ਸਨ, ਪਹਿਲਾਂ ਪੰਕਤੀਆਂ ਜਿਹੜੀਆਂ ਦੱਸੀਆਂ sukhmani sahib ਦੀਆਂ ਕਿ ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ। ਤਾਂ ਸੰਗਤ ਜੀ, ਇਹਨਾਂ ਪੰਕਤੀਆਂ ਦੇ ਅਰਥ ਹਨ ਕਿ ਜੋ ਪਰਮਾਤਮਾ ਦਾ ਸਿਮਰਨ ਕਰਦਾ ਹੈ, ਉਹਦੀਆਂ ਰਿੱਧੀਆਂ ਸਿੱਧੀਆਂ ਮਗਰ ਮਗਰ ਫਿਰਦੀਆਂ ਹਨ। ਭਾਵ ਕਿ ਇਹ ਪ੍ਰਭੂ ਪਰਮਾਤਮਾ ਦੀ ਉਸਤਤ ਵਿੱਚ ਉਹ ਬੰਦਾ ਰਹਿੰਦਾ ਹੈ, ਉਹਨੂੰ ਪਰਮਾਤਮਾ ਦੀ ਖੁਸ਼ੀ ਪ੍ਰਾਪਤ ਹੋ ਜਾਂਦੀ ਹੈ। ਪੂਰੀ ਕੁਦਰਤ ਕਾਇਨਾਤ ਉਸ ਬੰਦੇ ਤੇ ਮਿਹਰਬਾਨ ਹੋ ਜਾਂਦੀ ਹੈ। ਕਿਉਂਕਿ ਆਪਾਂ ਅੱਗੇ ਵੀ ਗੱਲ ਕਰਦੇ ਹਾਂ, ਜੋ ਮਾਲਕ ਦੀ ਸਿਫਤ ਸਲਾਹ ਕਰਦਾ ਹੈ, ਸ਼ੁਕਰਾਨਾ ਕਰਦਾ ਹੈ, ਉਹਦੇ ਉੱਤੇ ਪੂਰੀ ਕੁਦਰਤ ਕਾਇਨਾਤ ਮਿਹਰਬਾਨ ਹੋ ਜਾਂਦੀ ਹੈ। ਸੋ ਸਾਧ ਸੰਗਤ ਜੀ, ਜੇਕਰ ਅਸੀਂ ਵੀ ਇਹਨਾਂ ਪੰਕਤੀਆਂ ਦਾ ਜਾਪ ਕਰਨਾ ਸ਼ੁਰੂ ਕਰ ਦਈਏ ਨਾ, ਤਾਂ ਸਾਡੇ ਵੀ ਘਰ ਦੀਆਂ ਦੁੱਖ ਤਕਲੀਫਾਂ ਦੂਰ ਹੋ ਜਾਣ। ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ। ਬਾਬਾ ਜੀ ਨੇ ਕਿਹਾ ਇਹ ਜਿਹੜੀਆਂ ਪੰਕਤੀਆਂ ਹਨ, ਇਹ ਤੂੰ ਦਿਨ ਦੇ ਵਿੱਚ ਅੱਧਾ ਕੁ ਘੰਟਾ ਬੈਠ ਕੇ ਜਪ ਲਿਆ ਕਰੀਂ। ਹੁਣ ਤੂੰ ਇੰਜ ਕਰ, ਜੇ ਤੂੰ ਮਰਨ ਤੋਂ ਬਾਅਦ ਛੁਟਕਾਰਾ ਪਾਉਣਾ ਚਾਹੁੰਦਾ ਹੈ ਤਾਂ sukhmani sahib ਜੀ ਦੀ ਬਾਣੀ ਦਾ ਪੂਰਾ ਪਾਠ ਕਰ ਲਿਆ ਕਰ ਜਾਂ ਘਰ ਵਿੱਚ ਲਗਾਇਆ ਕਰ, ਕਿਉਂਕਿ ਮਹਾਂਪੁਰਖ ਅਕਸਰ ਹੀ ਸਮਝਾਉਂਦੇ ਹਨ, sukhmani sahib ਦੀ ਬਾਣੀ ਕਰਨ ਵਾਲਿਆਂ ਨੂੰ, ਜਪਣ ਵਾਲਿਆਂ ਨੂੰ ਘੰਟਿਆਂ ਦੇ ਸਵਾਸ ਉਹਨਾਂ ਦੇ ਲੇਖੇ ਲੱਗ ਜਾਂਦੇ ਹਨ। ਆਪਾਂ ਆਪ ਜੀ ਦੇ ਨਾਲ ਇਸ ਕਰਕੇ ਇਹ ਕਹਾਣੀ ਸਾਂਝੀ ਕੀਤੀ ਹੈ ਜੀ, ਸਾਖੀ ਸਾਂਝੀ ਕੀਤੀ ਹੈ ਕਿ ਸਾਡੀ ਜ਼ਿੰਦਗੀ ਦੇ ਜੇਕਰ ਦੁੱਖ ਦੂਰ ਨਹੀਂ ਹੁੰਦੇ ਤਾਂ ਅਸੀਂ ਵੀ ਇਹਨਾਂ ਪੰਕਤੀਆਂ ਨੂੰ ਆਪਣੀ ਜ਼ਿੰਦਗੀ ਵਿੱਚ ਜਾਪ ਕਰਕੇ ਵੇਖੀਏ ਤਾਂ ਵੇਖ ਲੈਣਾ ਪਰਮਾਤਮਾ ਜੀ ਦੀ ਕਿਰਪਾ ਸਾਡੇ ਤੇ ਵੀ ਹੁੰਦਿਆਂ ਦੇਰ ਨਹੀਂ ਲੱਗਣੀ। ਸਾਧ ਸੰਗਤ ਜੀ, ਜੇਕਰ ਤੁਹਾਨੂੰ sukhmani sahib ਦਾ ਪੂਰਾ ਪਾਠ ਕਰਨ ਦਾ ਸਮਾਂ ਨਹੀਂ ਮਿਲਦਾ, ਜਿਵੇਂ ਚੌਵੀ ਅਸ਼ਟਪਦੀਆਂ ਹਨ, ਤਾਂ ਤੁਸੀਂ ਬਾਰਾਂ ਇੱਕ ਦਿਨ ਕਰ ਲਓ, ਬਾਰਾਂ ਦੂਜੇ ਦਿਨ ਕਰ ਲਓ, ਤਾਂ ਦੂਜੇ ਦਿਨ ਹੀ sukhmani sahib ਦਾ ਪਾਠ ਸੰਪੂਰਨ ਹੋ ਜਾਵੇਗਾ। ਇਸ ਤਰੀਕੇ ਨਾਲ ਅਸੀਂ ਆਪਣੀ ਜ਼ਿੰਦਗੀ ਵਿੱਚ ਪਾਠ ਕਰਨ ਦੀ ਸ਼ੁਰੂਆਤ ਤਾਂ ਕਰੀਏ, ਤਾਂ ਵੇਖਿਓ ਪਰਮਾਤਮਾ ਜੀ ਦੀ ਕਿਰਪਾ ਹੁੰਦਿਆਂ ਦੇਰ ਨਹੀਂ ਲੱਗਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।